ਦੋਸਤੋ, ਬੀਤੇ ਕੱਲ ਗੁਰਦਾਸਪੁਰ ਸ਼ਹਿਰ ਦੇ ਇੱਕ ਨਿੱਜੀ ਰੈਸਟੋਰੈਂਟ ਦੇ ਖਾਣੇ ਵਿੱਚ ਕੀੜਾ ਆਉਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ। ਅੱਜ ਗੁਰਦਾਸਪੁਰ ਦੇ ਫੂਡ ਸੇਫਟੀ ਵਿਭਾਗ ਵੱਲੋਂ ਇਸ ਹੋਟਲ ਦੇ ਅ, ਜਿੱਥੇ ਖਾਣਾ ਬਣਾਇਆ ਜਾਂਦਾ ਵਾ, ਇਹਨਾਂ ਦੀ ਉਸ ਰਸੋਈ ਜਾਂ ਕਿਚਨ ਕਹਿ ਸਕਦੇ ਹਾਂ, ਉਹਦੇ ਵਿੱਚ ਜਦੋਂ ਚੈਕਿੰਗ ਕੀਤੀ ਤਾਂ ਵਿਭਾਗ ਦੇ ਨਾਲ ਸੋਸ਼ਲ ਮੀਡੀਆ ਦੀ ਕਵਰੇਜ ਲਈ ਗਏ ਸਾਰੇ ਲੋਕ ਹੈਰਾਨ ਹੋ ਗਏ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੁਰਦਾਸਪੁਰ ਦੇ ਇੱਕ ਨਿੱਜੀ ਰੈਸਟੋਰੈਂਟ ਦੀ ਰਸੋਈ ਦੀਆਂ, ਜਿੱਥੇ ਨਰਕ ਪਿਆ ਹੋਇਆ ਤੁਸੀਂ ਖੁਦ ਅ, ਤਸਵੀਰਾਂ ਦੇ ਰਾਹੀਂ ਸਾਹਮਣੇ ਦੇਖ ਸਕਦੇ ਹੋ ਕਿੰਨੇ ਬੱਤਰ ਹਾਲਾਤ ਨੇ ਔਰ ਇਹਨਾਂ ਹਾਲਾਤਾਂ ਦੇ ਵਿੱਚ ਖਾਣਾ ਬਣਾ ਕੇ ਆਏ ਹੋਏ ਕਸਟਮਰਾਂ ਨੂੰ ਇਸ ਨਿੱਜੀ ਰੈਸਟੋਰੈਂਟ ਵੱਲੋਂ ਪਰੋਸਿਆ ਜਾਂਦਾ ਹੈ ਔਰ ਔਰ ਦੇਖ ਕੇ ਹਾਲਾਤ ਜਿਹੜਾ ਵਾ ਤੁਸੀਂ ਖੁਦ ਹੈਰਾਨ ਰਹਿ ਜਾਓਗੇ, ਕਿੰਨਾ ਜ਼ਿਆਦਾ ਜਗ੍ਹਾ ਜਗ੍ਹਾ ਦੇ ਉੱਤੇ ਗੰਦ ਪਿਆ ਹੋਇਆ ਵਾ। ਕੋਈ ਵੀ ਇੱਥੇ ਸਫਾਈ ਵਿਵਸਥਾ ਦਾ ਹਾਲ ਨਹੀਂ ਆ। ਅ, ਸੰਬੰਧਿਤ ਵਿਭਾਗ ਵੱਲੋਂ ਡਾਕਟਰ ਜੀ ਐਸ ਪੰਨੂ, ਜਿਹੜੇ ਕਿ ਸਹਾਇਕ ਕਮਿਸ਼ਨਰ ਨੇ, ਔਰ ਉਹਨਾਂ ਦੇ ਨਾਲ ਮੈਡਮ ਰੇਖਾ ਸ਼ਰਮਾ, ਸੀਨੀਅਰ ਆਫੀਸਰ ਫੂਡ ਸੇਫਟੀ ਵਿਭਾਗ ਵੱਲੋਂ ਅੱਜ ਇਸ ਹੋਟਲ ਦੇ ਸੈਂਪਲ ਜਿਹੜੇ ਆ ਉਹ ਭਰੇ ਗਏ ਆ ਔਰ ਇਹ ਸੈਂਪਲ ਭਰਨ ਦੇ ਨਾਲ ਅ, ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਵਾ, ਐਕਸਕਲੂਸਿਵ ਤਸਵੀਰਾਂ Express news net ਤੇ ਦਿਖਾ ਰਹੇ ਆ। ਇਹ ਉਹ ਹੋਟਲ ਆ, ਗੁਰਦਾਸਪੁਰ ਦਾ ਨਿੱਜੀ ਰੈਸਟੋਰੈਂਟ ਆ, ਜਿੱਥੇ ਕੱਲ ਖਾਣੇ ਦੇ ਵਿੱਚ ਕੀੜਾ ਆਇਆ ਸੀਗਾ ਔਰ ਬਹੁਤ ਤੇਜ਼ੀ ਦੇ ਨਾਲ ਇਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀਗੀ। ਅ, ਗੱਲਬਾਤ ਦੌਰਾਨ ਅ, ਸਹਾਇਕ ਕਮਿਸ਼ਨਰ ਫੂਡ ਜੀ ਐਸ ਪੰਨੂ ਨੇ ਕਿਹਾ ਕਿ ਉਹਨਾਂ ਵੱਲੋਂ ਸੈਂਪਲ ਲੈ ਲਏ ਗਏ ਹਨ ਔਰ ਬਾਕੀ ਵੀ ਵੀਡੀਓਗ੍ਰਾਫੀ ਕਰਵਾਈ ਗਈ ਹੈ। ਅ, ਫੂਡ ਸੇਫਟੀ ਵਿਭਾਗ ਦੇ ਜੋ ਨਿਯਮ ਨੇ, ਜੇਕਰ ਕੋਈ ਵੀ ਚੀਜ਼ ਉਹਨਾਂ ਦੇ ਉਲਟ ਅ, ਨਜ਼ਰ ਆਈ ਜਾਂ ਸੈਂਪਲਾਂ ਦਾ ਜੋ ਵੀ ਰਿਜ਼ਲਟ ਆਏਗਾ, ਉਸ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਏਗੀ।
ਮੈਂ ਡਾਕਟਰ ਜੀ ਐਸ ਪੰਨੂ, ਸਹਾਇਕ ਕਮਿਸ਼ਨਰ ਫੂਡ ਗੁਰਦਾਸਪੁਰ। ਮੇਰੇ ਨਾਲ ਸਾਡੇ ਫੂਡ ਸੇਫਟੀ ਆਫੀਸਰ ਮੈਡਮ ਰੇਖਾ ਸ਼ਰਮਾ ਜੀ। ਅਸੀਂ ਜਿਹੜਾ ਹੈਗਾ ਆ ਜੀ, ਅੱਜ ਸਾਡੇ ਧਿਆਨ ਦੇ ਵਿੱਚ ਲਿਆਂਦਾ ਗਿਆ ਸੀਗਾ ਕਿ ਇੱਕ ਰੈਸਟੋਰੈਂਟ ਦੇ ਵਿੱਚ ਜਿਹੜਾ ਖਾਣਾ ਖਾਧਾ ਗਿਆ ਹੈ ਆਪਣੇ ਭਾਈ ਸਾਹਿਬ ਨਾਲੋਂ, ਤੇ ਉਹਨਾਂ ਨੇ ਕਿਹਾ ਕਿ ਉਹਦੇ ਵਿੱਚ ਕੋਈ ਕੀੜਾ ਜਿਹੜਾ ਨਿਕਲਿਆ। ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਆ ਅੱਜ ਆਪਣੀ ਟੀਮ ਦੇ ਨਾਲ ਇੱਥੇ ਜਿਹੜਾ ਆ ਚੈਕਿੰਗ ਕਰਨ ਲਈ ਆਏ ਆ, ਜਿਹਦੇ ਦੌਰਾਨ ਅਸੀਂ ਇੱਕ ਤੇ ਚਾਵਲਾਂ ਦਾ ਸੈਂਪਲ ਤੇ ਇੱਕ ਜਿਹੜਾ ਆ ਗ੍ਰੇਵੀ ਦਾ ਸੈਂਪਲ ਲਿਆ। ਇਸ ਤੋਂ ਇਲਾਵਾ ਉਹਨਾਂ ਦੀ ਕਿਚਨ ਵਗੈਰਾ ਜਿਹੜੀ ਚੈੱਕ ਕੀਤੀ ਹੈ। ਕਿਚਨ ਦੇ ਵਿੱਚ ਜਿੱਦਾਂ ਉਹਨਾਂ ਨੂੰ ਅਸੀਂ ਕਿਹਾ ਹੈ ਵੀ ਤੁਸੀਂ ਜਿਹੜੇ ਡਸਟਬਿਨ ਵਗੈਰਾ ਆ ਉਹ ਢੱਕੇ ਵਗੈਰਾ ਰੱਖੋ, ਪ੍ਰੋਪਰ ਸਾਫ ਸਫਾਈ ਦਾ ਧਿਆਨ ਰੱਖੋ, ਜਿੱਥੇ ਤੁਸੀਂ ਆਪਣਾ ਵਾਸ਼ਿੰਗ ਵਗੈਰਾ ਕਰਦੇ ਆ ਉਹ ਜਿਹੜੀ ਜਗ੍ਹਾ ਆ ਉਹ ਥੱਲੇਓਂ ਚੰਗੀ ਤਰ੍ਹਾਂ ਉਹਦਾ ਫਰਸ਼ ਵਗੈਰਾ ਠੀਕ ਕਰੋ। ਜਿਹੜੀਆਂ ਵੀ ਕਮੀਆਂ ਆ, ਜੋ ਵੀ ਖਾਮੀਆਂ ਨੇ, ਉਹਨਾਂ ਨੂੰ ਕਿਹਾ ਹੈ ਵੀ ਜਲਦੀ ਤੋਂ ਜਲਦੀ ਪੂਰਾ ਕਰੋ। ਜੇਕਰ ਇਹ ਨਹੀਂ ਕਰਨਗੇ ਤੇ ਜੋ ਵੀ ਵਿਭਾਗ ਵੱਲੋਂ ਬਣਦੀ ਕਾਰਵਾਈ ਜਿਹੜੀ ਆ ਫੂਡ ਸੇਫਟੀ ਸਟੈਂਡਰਡ ਐਕਟ ਦੀ ਲਿਆਂਦੀ ਜਾਵੇਗੀ। ਪਰ ਇਸ ਤੋਂ ਇਲਾਵਾ ਅਸੀਂ ਵੈਸੇ ਵੀ ਜਿਹੜਾ ਆ ਹਰ ਦੁਕਾਨਦਾਰ ਨੂੰ ਜਾਂ ਹਰ ਰੈਸਟੋਰੈਂਟ ਵਗੈਰਾ ਢਾਬੇ ਵਾਲੇ ਨੂੰ ਜਿਹੜਾ ਆ ਉਹ ਆਪਣੇ ਵੱਲੋਂ ਹਦਾਇਤ ਕਰਦੇ ਆ ਵੀ ਤੁਸੀਂ ਜੇ ਲੋਕਾਂ ਨੂੰ ਕੋਈ ਚੀਜ਼ ਪਰੋਸ ਰਹੇ ਆ, ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਉਹਨੂੰ ਜਿਹੜਾ ਆ ਸਾਫ਼ ਸੁਥਰੇ ਤਰੀਕੇ ਨਾਲ ਤੇ ਵਧੀਆ ਤਰੀਕੇ ਨਾਲ ਦਿਓ। ਜੇਕਰ ਉਹਦੇ ਵਿੱਚ ਕੋਈ ਵੀ ਕਮੀ ਪਾਈ ਜਾਂਦੀ ਆ ਜਾਂ ਖਾਮੀ ਪਾਈ ਜਾਂਦੀ ਆ, ਜੋ ਵੀ ਐਜ਼ ਪਰ ਐਕਟ ਆ, ਉਹ ਬਣਦੀ ਕਾਰਵਾਈ ਜਿਹੜੀ ਆ ਉਹ ਲਿਆਂਦੀ। ਅਸੀਂ ਜਿਹੜਾ ਆ ਅੱਜ ਆਪਣੀ ਟੀਮ ਨਾਲ ਇੱਥੇ ਚੈੱਕ ਕਰਨ ਆਏ ਆ, ਜੇ ਜੇ ਇਹਦੇ ਵਿੱਚ ਜਿਹੜੀ ਕੋਈ ਅਸੀਂ ਸੈਂਪਲਸ ਤਾਂ ਹੀ ਲੈ ਲਏ ਆ, ਐਜ਼ ਪਰ ਐਕਟ ਜਿਹੜਾ ਆ ਉਹਦੇ ਹਿਸਾਬ ਦੇ ਨਾਲ ਅਸੀਂ ਤਾਂ ਹੀ ਆਏ ਆ। ਉਹ ਜਿਹੜੀ ਚੀਜ਼ ਹੈ ਉਹਦੀ ਕੁਆਂਟੀਟੀ, ਹਰ ਚੀਜ਼ ਦੀ ਕੁਆਂਟੀਟੀ ਜਿਹੜੀ ਹੁੰਦੀ ਆ ਵੀ ਉਹਦੇ ਹਿਸਾਬ ਦੇ ਨਾਲ ਅਸੀਂ ਕੋਈ ਚੀਜ਼ ਦਾ ਸੈਂਪਲ ਲੈ ਕੇ ਭੇਜ ਸਕਦੇ ਆ। ਵੇਖੋ, ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ ਇਹ ਜਿਹੜੀ ਚੀਜ਼ ਹੈਗੀ ਆ ਹੋਣੀ ਨਹੀਂ ਚਾਹੀਦੀ, ਠੀਕ ਹੈ ਜੀ। ਜੇ ਹੋਈ ਆ ਤੇ ਜੇ ਉਹਦੇ ਸਬੰਧ ਦੇ ਵਿੱਚ ਉਹ ਅੱਗੇ ਤੋਂ ਸਾਰੇ ਦੁਕਾਨਦਾਰ, ਮੈਂ ਤਾਂ ਹੀ ਕਹਿ ਰਿਹਾ ਜੀ, ਉਹਦੇ ਵਿੱਚ ਇਹਨਾਂ ਨੂੰ ਅਸੀਂ ਜਿਹੜਾ ਆ ਇਹਦੇ ਸਬੰਧ ਦੇ ਵਿੱਚ ਨੋਟਿਸ ਜਾਰੀ ਕਰਦੇ ਆ, ਜਿਹਦੇ ਵਿੱਚ ਕਿ ਅਸੀਂ ਜੋ ਜੋ ਕਮੀਆਂ ਪਾਈਆਂ ਗਈਆਂ ਆ ਉਹਦਾ ਟਾਈਮ ਪੀਰੀਅਡ ਹੁੰਦਾ ਹੈ। ਜਿਹੜਾ ਲਾਇਸੈਂਸ ਆ, ਲਾਇਸੈਂਸ ਦੇ ਨਾਲ ਇੱਕ ਜਿਹੜਾ ਆ ਇੱਕ ਜਿਹੜਾ ਇਹਨਾਂ ਨੇ ਨਾ ਜੀ ਰੂਲ ਬਾਰਾਂ ਲਾਉਣੇ ਹੁੰਦੇ, ਗੋਲਡਨ ਰੂਲ ਬਾਰਾਂ, ਉਹਦੇ ਥੱਲੇ ਇਹਨਾਂ ਨੇ ਆਪਣਾ ਕੋਈ ਇੱਕ ਨੰਬਰ ਡਿਸਪਲੇ ਸਾਰਿਆਂ ਨੂੰ ਕਰਨ ਦੀ ਹਦਾਇਤ ਕੀਤੀ ਜਾਂਦੀ ਆ ਵੀ ਤੁਸੀਂ ਆਹ ਨੰਬਰ ਆਪਣਾ ਲਾਓ। ਜੇ ਇਨ ਕੇਸ ਪਰਮਾਤਮਾ ਨਾ ਕਰੇ ਕਿਸੇ ਨੂੰ ਵੀ, ਕਿਸੇ ਵੀ ਕਸਟਮਰ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਆ ਤੇ ਉਹ ਉਸ ਨੰਬਰ ਦੇ ਉੱਤੇ ਪਹਿਲਾਂ ਤੇ ਤੁਹਾਨੂੰ ਕੰਟੈਕਟ ਕਰੇ। ਜੇ ਤੁਸੀਂ ਉਹ ਪ੍ਰੋਬਲਮ ਜਿਹੜੀ ਆ ਸੋਲਵ ਨਹੀਂ ਕਰਦੇ ਆ ਤੇ ਉਹ ਜਿਹੜੇ ਆ ਉਹ ਸੰਬੰਧਿਤ ਮਹਿ ਆ ਉਹ ਸੰਬੰਧਿਤ ਮਹਿਕਮੇ ਨੂੰ ਵੀ ਜਿਹੜਾ ਆ ਉਹ ਸ਼ਿਕਾਇਤ ਕਰ ਸਕਦਾ।